ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ saledakihunda ਤੇ ਇਹ ਕਿਸੇ ਦਾ ਰੂਪ ਕਿਵੇਂ ਧਾਰਦਾ। ਸਲੇਡਾ ਕੀ ਇੱਕ ਅਸਲ ਸੱਚ ਆ? ਕੀ ਹੁੰਦਾ ਸਲੇਡਾ, ਇਸ ਦਾ ਕੀ ਮਤਲਬ ਆ? ਇਹ ਸੱਚਾਈ ਆ ਜਾਂ ਕੋਈ ਮਿਥਿਹਾਸਕ ਕਹਾਣੀ ਆ ਜਾਂ ਫਿਰ ਵਹਿਮ ਭਰਮ ਆ? ਕੀ ਆ ਸਲੇਡੇ ਦਾ ਅਸਲ ਸੱਚ? ਆਓ ਆਪਾਂ ਅੱਜ ਇਸ ਬਾਰੇ ਹੀ ਜਾਣਕਾਰੀ ਸਾਂਝੀ ਕਰੀਏ ਕਿ ਸਲੇਡਾ ਕਿਸੇ ਦਾ ਰੂਪ ਕਿਵੇਂ ਧਾਰ ਕਰ ਲੈਂਦਾ। ਹੁਣ ਕੁਝ ਲੋਕਾਂ ਦਾ ਕਹਿਣਾ ਕਿ ਸਲੇਡਾ ਇੱਕ ਜੀਵ ਆ ਜੋ ਕਿਸੇ ਮਨੁੱਖ ਨੂੰ ਕਿਸੇ ਡਰਾਵਣੀ ਜਗ੍ਹਾ ਤੇ ਇਕਾਂਤ ਵਿੱਚ ਗਰਮੀਆਂ ਦੇ ਮੌਸਮ ਵਿੱਚ ਜਦੋਂ ਵੇਖਦਾ ਨਾ, ਤਾਂ ਉਹ ਆਪਣਾ ਰੂਪ ਬਦਲ ਲੈਂਦਾ। ਉਹ ਕੋਈ ਵੀ ਰੂਪ ਧਾਰ ਸਕਦਾ, ਕਿਸੇ ਮਰਦ ਦਾ ਧਾਰ ਸਕਦਾ, ਕਿਸੇ ਔਰਤ ਦਾ ਧਾਰ ਸਕਦਾ, ਬਿੱਲੀ ਦਾ, ਕੁੱਤੇ ਦਾ, ਕਿਸੇ ਦਾ, ਕਿਸੇ ਜੀਵ ਜੰਤੂ ਦਾ ਜਾਂ ਕਿਸੇ ਮਨੁੱਖ ਦਾ, ਕਿਸੇ ਦਾ ਵੀ ਉਹ ਰੂਪ ਧਾਰ ਸਕਦਾ। ਤੇ ਕੁਝ ਲੋਕਾਂ ਦਾ ਮੰਨਣਾ ਆ ਕਿ ਸਲੇਡਾ ਬਹੁਤ ਲੰਮਾ ਹੁੰਦਾ, ਉਹ ਆਮ ਮਨੁੱਖ ਨਾਲੋਂ ਕਿਤੇ ਜ਼ਿਆਦਾ ਵੱਡਾ ਹੁੰਦਾ, ਕਿਤੇ ਜ਼ਿਆਦਾ ਲੰਮਾ ਹੁੰਦਾ। ਗੱਲ ਕਾਹਦੀ ਕਿ ਲੋਕਾਂ ਦੇ ਮਨਾਂ ਵਿੱਚ ਇੱਕ ਡਰ ਬਣਿਆ ਹੋਇਆ ਸਲੇਡੇ ਨੂੰ ਲੈ ਕੇ ਕਿ ਇਹ ਮਨੁੱਖ ਦਾ ਨੁਕਸਾਨ ਕਰ ਸਕਦਾ, ਤੇ ਕੁਝ ਲੋਕਾਂ ਤਾਂ ਡਰਦੇ ਇਸ ਦਾ ਨਾਮ ਹੀ ਲੈਣਾ ਚੰਗਾ ਨਹੀਂ ਸਮਝਦੇ, ਡਰਦੇ ਨਾਮ ਵੀ ਨਹੀਂ ਲੈਂਦੇ ਇਸ ਦਾ ਕਿ ਕਿਤੇ ਨਾਮ ਲਿਆਂ ਵੀ ਉਹ ਸਾਹਮਣੇ ਨਾ ਆ ਜਾਵੇ। ਆਖਿਰਕਾਰ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੋਵੇਗੀ ਜੋ ਇਸ ਦਾ ਪ੍ਰਗਟਾਵਾ ਹੋਇਆ, ਜੋ ਇਸ ਦਾ ਇਹ ਨਾਂ ਬਣਿਆ। ਆਖਿਰਕਾਰ ਕਿਤੇ ਨਾ ਕਿਤੇ ਤਾਂ ਕੋਈ ਗੱਲ ਜ਼ਰੂਰ ਹੋਵੇਗੀ ਹੀ। ਤੇ ਆਜੋ ਫਿਰ ਗੱਲ ਕਰੀਏ ਕਿ ਆਖਿਰ ਇਸ ਦਾ ਪ੍ਰਗਟਾਵਾ ਕਿਵੇਂ ਹੋਇਆ। ਜੇਕਰ ਅਸੀਂ ਦੂਜੇ ਪੱਖ ਤੋਂ ਸੋਚੀਏ ਤਾਂ ਨਤੀਜਾ ਇਹ ਨਿਕਲਦਾ ਕਿ ਸਾਡੇ ਸਮਾਜ ਵਿੱਚ ਬਹੁਤ ਸਾਰੇ ਵਹਿਮ ਭਰਮ ਰਹੇ ਆ, ਜਿਵੇਂ ਕਿ ਗੁੱਡੀਆਂ ਤੇ ਗੁੱਡਿਆਂ ਨੂੰ ਸਾੜ ਦੇਣਾ ਤੇ ਫਿਰ ਗਰਮੀਆਂ ਵਿੱਚ ਮੀਂਹ ਪੈ ਜਾਣਾ। ਲੋਕ ਅਕਸਰ ਕਰਦੇ ਸੀ ਕਿ ਜਦੋਂ ਬਾਰਿਸ਼ ਨਹੀਂ ਹੁੰਦੀ ਨਾ ਗਰਮੀਆਂ ਦੇ ਦਿਨਾਂ ਵਿੱਚ, ਤਾਂ ਫਿਰ ਗੁੱਡੀਆਂ ਗੁੱਡਿਆਂ ਨੂੰ ਸਾੜ ਦਿੰਦੇ ਸੀ ਕਿ ਮੀਂਹ ਪੈ ਜਾਵੇਗਾ, ਜਾਂ ਫਿਰ ਡੱਡੂ ਤੇ ਡੱਡੀ ਦਾ ਵਿਆਹ ਕਰ ਦੇਣਾ ਕਿ ਹੁਣ ਮੀਂਹ ਪੈ ਜਾਵੇਗਾ, ਜਾਂ ਫਿਰ ਉਹਨਾਂ ਦਾ ਮੰਨਣਾ ਹੁੰਦਾ ਸੀ ਕਿ ਜੇਕਰ ਮੀਂਹ ਬਹੁਤ ਪੈ ਰਿਹਾ ਹੋਵੇ ਨਾ, ਤਾਂ ਮਾਮਾ ਭਾਣਜੀ ਇੱਕੋ ਛੱਤ ਥੱਲੇ ਨਹੀਂ ਬੈਠ ਸਕਦੇ ਤਾਂ ਕਿ ਕਿਤੇ ਅਸਮਾਨੀ ਬਿਜਲੀ ਨਾ ਡਿੱਗ ਜਾਵੇ। ਭਾਵੇਂ ਅੱਜ ਇਹ ਵਹਿਮ ਭਰਮ ਖਤਮ ਹੋ ਚੁੱਕੇ ਆ, ਪਰ ਫਿਰ ਵੀ ਇਹ ਵਹਿਮ ਭਰਮ ਬਣੇ ਹੋਏ ਸੀ। ਸੋ ਵਹਿਮਾਂ ਭਰਮਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ, ਤੁਸੀਂ ਵੇਖ ਸਕਦੇ ਹੋ। ਹੁਣ ਗੱਲ ਕਰ ਲਈਏ ਸਲੇਡੇ ਦੇ ਡਰ ਦੀ।
ਇਸ ਤਰ੍ਹਾਂ ਹੀ ਇਹ ਸਲੇਡੇ ਦਾ ਡਰ ਲੋਕਾਂ ਦੇ ਮਨਾਂ ਵਿੱਚ ਪਾ ਦਿੱਤਾ ਜਾਂਦਾ ਸੀ ਕਿ ਕੋਈ ਜਦੋਂ ਕਿਤੇ ਕੰਮਕਾਰ 'ਤੇ ਜਾਵੇ, ਇਕੱਲਾ ਜਾਵੇ, ਤਾਂ ਉਸ ਦੇ ਮਨ ਵਿੱਚ ਡਰ ਬਣਿਆ ਰਵੇ ਕਿ ਸਲੇਡਾ ਇੱਕ ਜੀਵ ਹੁੰਦਾ ਅਤੇ ਉਹ ਮਨੁੱਖ ਨੂੰ ਵੇਖ ਕੇ ਅਤੇ ਆਪਣਾ ਰੂਪ ਬਦਲ ਲੈਂਦਾ ਅਤੇ ਉਹ ਕੋਈ ਵੀ ਰੂਪ ਧਾਰ ਸਕਦਾ ਅਤੇ ਉਹ ਮਨੁੱਖ ਦਾ ਨੁਕਸਾਨ ਕਰਦਾ। ਪਰ ਇਹ ਡਰ ਪਾਇਆ ਕਿਹਨਾਂ ਨੇ? ਹੁਣ ਸਵਾਲ ਇਹ ਵੀ ਉੱਠਦਾ ਆ ਕਿ ਕੀ ਸਲੇਡਾ ਕਿਸੇ ਨੇ ਆਪ ਵੇਖਿਆ? ਕੀ ਭੂਤ ਪ੍ਰੇਤ ਕਿਸੇ ਨੇ ਆਪ ਵੇਖੇ ਆ? ਕੀ ਇਹ ਸੁਣੀਆਂ ਸੁਣਾਈਆਂ ਗੱਲਾਂ 'ਤੇ ਹੀ ਯਕੀਨ ਕਰਦੇ ਆਏ ਆ? ਕੀ ਕਿਸੇ ਨੇ ਆਤਮਾ ਆਪ ਵੇਖੀ? ਕੀ ਕਿਸੇ ਨੇ ਨੁਕਸਾਨ ਕਰਦਿਆਂ ਵੇਖਿਆ? ਜੇਕਰ ਕਿਸੇ ਨੇ ਵੇਖਿਆ ਤਾਂ ਫਿਰ ਉਹ ਆਪਣੇ ਵਿਚਾਰ ਜ਼ਰੂਰ ਦੇਵੇ। ਪਰ ਇਹ ਡਰ ਉਪਜਿਆ ਕਿੱਥੋਂ? ਇਹ ਵੀ ਤਾਂ ਇੱਕ ਸਵਾਲ ਬਣਦਾ। ਇਸ ਬਾਰੇ ਗੱਲ ਕਰ ਲਈਏ ਕਿ ਇਹ ਡਰ ਫਿਰ ਆਇਆ ਕਿੱਥੋਂ, ਉਪਜਿਆ ਕਿੱਥੋਂ, ਕਿਹਨਾਂ ਲੋਕਾਂ ਨੇ ਇਸ ਡਰ ਨੂੰ ਬੜਾਵਾ ਦਿੱਤਾ? ਹੁਣ ਇਹ ਸਲੇਡਾ, ਇਹ ਵਹਿਮ ਭਰਮ, ਇਹ ਪੈਦਾ ਹੁੰਦੇ ਆ ਡਰ ਤੋਂ, ਵਹਿਮਾਂ ਭਰਮਾਂ ਤੋਂ। ਜਿਨ੍ਹਾਂ ਲੋਕਾਂ ਦੇ ਅੰਦਰ ਡਰ ਬੈਠਾ ਹੁੰਦਾ ਨਾ, ਜਿਨ੍ਹਾਂ ਦੇ ਅੰਦਰ ਮੁਸ਼ਕਲਾਂ ਨਾਲ ਲੜਨ ਦੀ ਸ਼ਕਤੀ ਨਹੀਂ ਨਾ ਹੁੰਦੀ, ਜਿਹੜੇ ਦੂਜਿਆਂ ਕੋਲੋਂ ਹਮੇਸ਼ਾ ਹਮਦਰਦੀ ਭਾਲਦੇ ਨੇ, ਵਿਚਾਰੇ ਬਣ ਕੇ ਰਹਿੰਦੇ ਨੇ ਅਤੇ ਅੰਦਰੋਂ ਅੰਦਰੀ ਆਪਣੇ ਜਿਹੜੇ ਉਹ ਮੁਸ਼ਕਲਾਂ ਨਾਲ ਲੜਨ ਵਾਸਤੇ ਡਰੇ ਬੈਠੇ ਹੁੰਦੇ ਨਾ, ਉਹਨਾਂ ਲੋਕਾਂ ਤੋਂ ਵਹਿਮ ਭਰਮ ਅਤੇ ਡਰ ਉਪਜਦੇ ਨੇ ਅਤੇ ਫਿਰ ਉਹ ਲੋਕ ਜਨਮ ਦਿੰਦੇ ਨੇ ਵਹਿਮਾਂ ਭਰਮਾਂ ਅਤੇ ਡਰ ਨੂੰ। ਹੁਣ ਜੇਕਰ ਲੋਕ ਸਲੇਡੇ ਨੂੰ ਜੀਵ ਸਮਝਦੇ ਆ ਤਾਂ ਫਿਰ ਆਪਾਂ ਜੀਵ ਵਿਗਿਆਨ ਵੱਲ ਜਾਈਏ ਤਾਂ ਉੱਥੇ ਵੀ ਸਲੇਡੇ ਨਾਮ ਦੇ ਕਿਸੇ ਜੀਵ ਦਾ ਕੋਈ ਜ਼ਿਕਰ ਨਹੀਂ। ਅਤੇ ਜੇਕਰ ਸਲੇਡਾ ਕੋਈ ਜੀਵ ਆ ਤਾਂ ਫਿਰ ਇਸ ਦੀ ਫੈਮਿਲੀ ਵੀ ਹੋਣੀ ਚਾਹੀਦੀ ਆ, ਕੋਈ ਸਲੇਡਾ, ਸਲੇਡੀ, ਉਸ ਦੇ ਬੱਚੇ ਵੀ ਹੋਣੇ ਚਾਹੀਦੇ ਆ, ਪਰ ਇਹੋ ਜਿਹਾ ਕੁਝ ਨਹੀਂ। ਇਹ ਸਿਰਫ ਵਹਿਮਾਂ ਭਰਮਾਂ ਵਿੱਚੋਂ ਨਿਕਲਿਆ ਇੱਕ ਡਰ ਆ। ਸਾਨੂੰ ਇਸ ਸਲੇਡੇ ਨਾਂ ਦੇ ਵਹਿਮ ਵਿੱਚ ਨਹੀਂ ਪੈਣਾ ਚਾਹੀਦਾ, ਸਗੋਂ ਇਹੋ ਜਿਹੇ ਵਹਿਮਾਂ ਭਰਮਾਂ ਵਿੱਚੋਂ ਨਿਕਲ ਕੇ ਅਤੇ ਅੱਗੇ ਵਧਣਾ ਚਾਹੀਦਾ। ਹੁਣ ਕੁਛ ਲੋਕ ਕਹਿਣਗੇ ਕਿ ਇਹ ਸਲੇਡਾ ਕੋਈ ਆਤਮਾ ਹੁੰਦੀ ਆ, ਜਿਵੇਂ ਕੋਈ ਆਪਣੀ ਉਮਰ ਤੋਂ ਪਹਿਲਾਂ ਹੀ ਮੁੱਕ ਗਿਆ ਹੋਵੇ, ਖਤਮ ਹੋ ਗਿਆ ਹੋਵੇ, ਤਾਂ ਉਸ ਦੀ ਆਤਮਾ ਭਟਕਦੀ ਰਹਿੰਦੀ ਆ ਤਾਂ ਉਹ ਸਲੇਡਾ ਬਣ ਜਾਂਦੀ ਆ। ਜਿਵੇਂ ਕਿਸੇ ਦੀ ਉਮਰ ਅੱਸੀ ਸਾਲ ਹੋਵੇ ਅਤੇ ਉਹ ਕਿਸੇ ਘਟਨਾ ਦਾ ਕਰਕੇ ਕੋਈ ਪੰਦਰਾਂ ਵੀਹ ਸਾਲ ਦੀ ਉਮਰ ਵਿੱਚ ਹੀ ਤੁਰ ਗਿਆ ਹੋਵੇ ਤਾਂ ਉਸ ਦੀ ਆਤਮਾ ਦੀ ਗਤੀ ਨਹੀਂ ਹੁੰਦੀ ਅਤੇ ਉਹ ਸਲੇਡਾ ਬਣ ਜਾਂਦਾ। ਜੇਕਰ ਇਵੇਂ ਹੁੰਦਾ ਹੋਵੇ ਤਾਂ ਸਾਡੇ ਸਮਾਜ ਵਿੱਚ ਬਹੁਤ ਸਾਰੇ ਗੁਨਾਹ ਹੋ ਰਹੇ, ਛੋਟੇ ਛੋਟੇ ਬੱਚਿਆਂ ਨਾਲ ਕੀ ਕੁਛ ਹੋ ਰਿਹਾ, ਕੀ ਫਿਰ ਉਹਨਾਂ ਦੀ ਆਤਮਾ ਆਣ ਕੇ ਇਹੋ ਜਿਹੇ ਲੋਕਾਂ ਨੂੰ ਸਜ਼ਾ ਨਾ ਦੇਵੇ, ਆਪਣਾ ਬਦਲਾ ਨਾ ਲਵੇ? ਕਿਉਂਕਿ ਇਸ ਤੋਂ ਵੱਡਾ ਗੁਨਾਹ ਕੀ ਆ ਜੋ ਸਾਡੇ ਸਮਾਜ ਵਿੱਚ ਬੱਚਿਆਂ ਨਾਲ ਹੋ ਰਿਹਾ, ਜੋ ਨਿੱਕੇ ਨਿੱਕੇ ਬੱਚਿਆਂ ਨੂੰ ਗੁਨਾਹ ਕਰਕੇ ਤੇ ਫਿਰ ਮਾਰ ਦਿੰਦੇ ਨੇ, ਕਿ ਉਹਨਾਂ ਦੀ ਆਤਮਾ ਭੂਤ ਪ੍ਰੇਤ ਬਣ ਕੇ ਇਹੋ ਜਿਹੇ ਪਾਪ ਕਰਨ ਵਾਲਿਆਂ ਨੂੰ ਮਾਰ ਕੇ ਤੇ ਆਪਣਾ ਬਦਲਾ ਨਾ ਲਵੇ, ਜੋ ਇਹੋ ਜਿਹੇ ਗੁਨਾਹ ਕਰਦੇ ਨੇ। ਇਸ ਤੋਂ ਵੱਡਾ ਗੁਨਾਹ ਹੋਰ ਕੀ ਹੋ ਸਕਦਾ, ਜੋ ਨਿੱਕੇ ਨਿੱਕੇ ਬੱਚਿਆਂ ਨਾਲ ਘਿਨਾਉਣੀਆਂ ਘਟਨਾਵਾਂ ਰੋਜ਼ ਵਾਪਰਦੀਆਂ ਨੇ। ਪਰ ਇਸ ਤਰ੍ਹਾਂ ਨਹੀਂ ਹੁੰਦਾ। ਸਾਨੂੰ ਇਹਨਾਂ ਵਹਿਮਾਂ ਭਰਮਾਂ ਵਿੱਚੋਂ ਬਾਹਰ ਨਿਕਲ ਕੇ ਉਹਨਾਂ ਨਿਯਮਾਂ ਨਾਲ ਚੱਲਣਾ ਚਾਹੀਦਾ ਜੋ ਸਾਡੇ ਲਈ ਚੰਗੇ ਨੇ, ਸਾਡੇ ਸਮਾਜ ਲਈ ਚੰਗੇ ਨੇ, ਲੋਕਾਂ ਲਈ ਚੰਗੇ ਨੇ। ਸਾਨੂੰ ਇਹੋ ਜਿਹੇ ਨਿਯਮ ਅਪਣਾਉਣੇ ਚਾਹੀਦੇ ਆ ਜੋ ਸਾਡੀ ਜ਼ਿੰਦਗੀ ਲਈ ਵਧੀਆ ਹੋਣ। ਸਾਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜੋ ਸਾਡੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਸਾਰਥਿਕ ਹੋਣ। ਸੋ ਆਸ ਕਰਦੀ ਹਾਂ ਤੁਹਾਨੂੰ ਵਿਚਾਰ ਜ਼ਰੂਰ ਚੰਗੇ ਲੱਗਣਗੇ। ਇਹੋ ਜਿਹੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ। ਖੁਸ਼ ਰਹੋ, ਤੰਦਰੁਸਤ ਰਹੋ।